ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਪਹੁੰਚ ਗਏ ਖੀਰੇ ਧਾਲੀਵਾਲ ਦੇ। ਆ ਖੀਰੇ ਵਾਲੀ ਖੀਰੀ ਆ ਤੇ ਉਹ ਮੂਹਰੇ ਚੱਲਿਆ ਬਾਈ, ਬਾਹਲੇ ਖਤਰਨਾਕ ਦੇ ਵਿੱਚ ਹੀ ਲੈ ਕੇ ਚੱਲਿਆ। ਦੇਖ ਦੇਖ ਕੇ ਜਾਣਾ ਪੈਂਦਾ, ਕਿਤੇ ਇਹਦਾ ਬੰਬ ਹੀ ਨਾ ਪਿਆ ਹੋਵੇ ਤੇ ਕੋਈ, ਕਿਉਂਕਿ ਮੰਡੀ ਨੇੜੇ ਆ ਬਾਈ, ਦੇਖ ਸਕਦੇ ਹੋ ਸਕੂਲ ਵਾਲੀ। ਇਹ ਖਤਰਨਾਕ ਪਟਾਕੇ ਵੀ ਰੱਖਦੇ ਨੇ ਇੱਥੇ, ਕਿਉਂਕਿ ਬਾਰਡਰ ਏਰੀਆ ਪੈ ਜਾਂਦਾ ਬਾਈ ਪੂਰੇ। ਬਾਕੀ ਮਿਲਦਾ ਗਾਹਾਂ ਜਾ ਕੇ ਬਾਈ। ਬਾਈ ਖੀਰੇ ਨੇ ਪਾਤੀ ਜੀ।
ਹੋਰ ਹੀ ਹੋਰ ਹੀ ਨਾ ਨਿਕਲ ਐ ਓਏ, ਹੋਰ ਹੀ ਨਾ ਕੋਈ ਨਿਕਲ ਜੇ।
ਇੱਧਰ ਮਿਲੋ ਕੁਲਵਿੰਦਰ ਨੂੰ। ਹੈ ਕੀ ਨਿਕਲੇ
ਤੂੰ ਇਧਰੋਂ ਹੱਥ ਚਲਾਈ ਬੈਠਾ ਮੈਂ।
ਇੱਕ ਪੁੜੀ ਜਿਹੀ ਪਾ ਦੀ। ਹੁਣ ਬੀਜਦਾ ਆਪਾਂ ਇਹ ਅੱਖਾਂ ਦੇ ਵਿੱਚ ਸਰੋਂ ਹੁੰਦੀ ਦੇਖੀ ਆ। ਆਹ ਦੇਖੋ, ਅੱਖ ਖੜੇ ਨੇ ਲੋਕ, ਸਰੋਂ ਹੁੰਦੀ ਬੀਜ ਆਪਾਂ। ਇੱਧਰ ਕਣਕ ਦਿੱਤੀ ਬੀਜ ਆਪਾਂ, ਇਹ ਆ ਬਾਹਰਲਾ ਪਾਸੇ, ਇੱਧਰ ਪਾਸੇ ਬੀਜ ਆਪਾਂ ਕਣਕ। ਇੱਥੇ ਬਲੌਗ ਦੀ ਕਰਦੇ ਸਮਾਪਤੀ। ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ। ਧੰਨਵਾਦ।